ਸਤਿਕਾਰਯੋਗ ਵੀਰ, ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਸਾਰੀ ਲਹਿਰ ਨੇ ਮੁੱਖ ਰੂਪ ਦੇ ਵਿੱਚ ਪਾਈ ਹੈ, ਅੱਜ ਵੀ ਉਪਰਾਲੇ ਕਰਦੇ ਨੇ ਤੇ ਹੁਣ ਪੰਥਕ ਤੌਰ ਤੇ ਹੋਰ ਸੇਵਾਵਾਂ ਨਿਭਾਉਂਦਿਆਂ ਸਰਦਾਰ ਨਿਰਵੈਰ ਸਿੰਘ ਜੀ ਫਤਿਹਗੜ੍ਹ ਪੰਜਤੂਰ ਵਾਲੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਬਣਾਇਆ ਗਿਆ ਔਰ ਫਿਰੋਜ਼ਪੁਰ ਹਲਕੇ ਦੇ ਅਬਜ਼ਰਵਰ ਵੀ ਉਹਨਾਂ ਨੂੰ ਲਾਇਆ ਗਿਆ। ਸੋ ਸਾਧ ਸੰਗਤ, ਇਸੇ ਪ੍ਰਕਾਰ ਸਰਦਾਰ ਹਰਜਿੰਦਰ ਸਿੰਘ ਜੀ, ਜੋ ਬੜੇ ਸਿਆਣੇ ਗ੍ਰੰਥੀ ਹਨ, ਚੰਗੇ ਵਧੀਆ ਕਥਾਵਾਚਕ ਗੁਰਮਤਿ ਦੇ ਪ੍ਰਚਾਰਕ ਹਨ, ਸੋ ਉਹਨਾਂ ਨੂੰ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਉਸ ਪਾਰਟੀ ਨੇ, ਜਥੇਬੰਦੀ ਨੇ ਚੁਣਿਆ ਹੈ। ਇਹ ਤੁਹਾਡੇ ਵਾਸਤੇ, ਇਲਾਕੇ ਵਾਲਿਆਂ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਇਕੱਲੇ ਸਰਦਾਰ ਨਿਰਵੈਰ ਸਿੰਘ, ਸਰਦਾਰ ਹਰਜਿੰਦਰ ਸਿੰਘ ਮੈਂਬਰ ਨਹੀਂ, ਤੁਸੀਂ ਸਾਰੇ ਮੈਂਬਰ ਹੋ। ਸੋ ਪੰਥਕ ਪਾਰਟੀ ਹੈ, ਬੇਨਤੀ ਹੈ ਸਾਧ ਸੰਗਤ, ਜਿੱਥੇ ਅਸੀਂ ਬਾਕੀਆਂ ਸਾਰਿਆਂ ਨੂੰ ਮੌਕੇ ਦਿੱਤੇ ਦੇਖਿਆ, ਉੱਥੇ ਸਾਡੀ ਪੰਥਕ ਪਾਰਟੀ ਜਿਹੜੀ ਉਹਦੇ ਨਾਲ ਵੀ ਸਾਨੂੰ ਸਤਿਕਾਰ, ਪਿਆਰ, ਲਗਾਓ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਮੈਂ ਪ੍ਰਚਾਰ ਤਾਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੀ ਕਰਦਾ ਆ ਰਿਹਾ ਪਿਛਲੇ ਅਠਾਰਾਂ ਸਾਲ ਤੋਂ, ਪਰ ਜਿੱਥੇ ਕੋਈ ਚੰਗੀ ਗੱਲ ਲੱਗਦੀ ਹੈ, ਕੋਈ ਗੁਰਸਿੱਖ ਹੁੱਬ ਰੱਖਦਾ ਹੈ ਸਮਾਜ ਦੇ ਭਲੇ ਦੇ ਕਾਰਜ ਕਰਨ ਵਾਸਤੇ, ਕੋਈ ਮਨੁੱਖਤਾ ਵਾਸਤੇ ਆਦਾ ਨਾਅਰਾ ਮਾਰਨ ਵਾਸਤੇ ਕੋਈ ਸਾਡਾ ਭਰਾ, ਕੋਈ ਵੀਰ ਅੱਗੇ ਆਉਂਦਾ ਹੈ, ਉਹਦੀ ਸਪੋਰਟ ਕਰਨੀ, ਉਹਦੇ ਲਈ ਚਾਰ ਸ਼ਬਦ ਕਹਿਣੇ ਸਾਡਾ ਫਰਜ਼ ਬਣਦਾ ਹੈ। ਸੋ ਸਾਧ ਸੰਗਤ, ਮਾਣ ਕਰੋ ਇਹਨਾਂ ਵੀਰਾਂ ਦਾ, ਮਾਣ ਸਨਮਾਨ ਜਿੰਨਾ ਅਸੀਂ ਕਰ ਸਕਦੇ ਹਾਂ। ਮਾਣ ਸਨਮਾਨ ਕੀ ਹੈ ਕਿ ਜੋ ਇਹ ਤੁਹਾਨੂੰ ਬੇਨਤੀ ਕਰਦੇ ਨੇ ਉਹਦੇ ਤੇ ਤੁਸੀਂ ਨੇ ਪਹਿਰਾ ਦੇਣਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਭੁੱਲਾਂ ਦੀ ਮਾਫੀ। ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਸਵਰਗਵਾਸੀ ਸਰਦਾਰ ਬਾਬਾ ਸਿੰਘ ਤਿਨਾਂ ਦੇ ਸੁਪੁੱਤਰ ਭਾਈ ਮਨਪ੍ਰੀਤ ਸਿੰਘ ਸਮੂਹ ਪਰਿਵਾਰ ਨੇ ਸਤਿਗੁਰ ਦੀ ਅਸੀਸ, ਸਤਿਗੁਰ ਦੀ ਬਖਸ਼ੀਸ਼ ਪ੍ਰਾਪਤ ਕਰਦਿਆਂ ਹੋਇਆਂ ਆਪਣੇ ਗ੍ਰਹਿ ਵਿਖੇ ਗੁਰਬਾਣੀ ਦਾ ਜਾਪ ਕਰਵਾਇਆ। ਸਤ ਸੰਗਤ ਰੂਪ ਵਿੱਚ ਬੈਠ ਕੇ ਆਪਾਂ ਗੁਰਮਤਿ ਬਾਣੀ ਬਾਣੀ ਦੀ ਵਿਚਾਰ ਦਾ ਲਾਹਾ ਪ੍ਰਾਪਤ ਕੀਤਾ ਹੈ ਜੀ। ਪਿਆਰ ਨਾਲ ਗੱਜ ਕੇ ਫਤਿਹ ਬੁਲਾਓ। ਹੁਣ ਆਨੰਦ ਸਾਹਿਬ ਦਾ ਪਾਠ ਹੋਏਗਾ, ਅਰਦਾਸ ਹੋਏਗੀ, ਹੁਕਮਨਾਮਾ ਸਾਹਿਬ ਤੋਂ ਬਾਅਦ ਅਗਲਾ ਪ੍ਰੋਗਰਾਮ ਆਪ ਜੀ ਨੂੰ ਦੱਸਿਆ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।